ਦੁੱਧ ਵੀ ਇਹਦਾ ਚੰਗਾ ਕਰ ਸੱਜਰ ਦਾ, ਪੰਦਰਾਂ ਸੋਲਾਂ ਲੀਟਰ ਦੁੱਧ ਵਾਲੀ ਮੈਂ ਹੈਗੀ।
ਹੁਣ ਗੱਭਣ ਕਿੰਨੇ ਟਾਈਮ ਦੀ ਆ ਬਾਈ ਇਹ?
ਹੁਣ ਗੱਬਣ ਬਾਈ ਤਿੰਨ ਤੋਂ ਬਾਹਰ ਆ ਇਹ।
ਅੱਛਾ, ਇੱਕ ਵਾਰੀ ਖੋਲ ਕੇ ਤੋਰ ਦੇ। ਤਿੰਨ ਤੋਂ ਮਤਲਬ ਕਿੰਨਾ ਕੁ ਬਾਹਰ ਦੀ ਗੱਲ ਕਰ ਲਈਏ ਆਪਾਂ?
ਖੋਲ ਕੇ ਤੋਰ, ਬਸ ਕੋਈ ਦਸ ਬਾਰਾਂ ਦਿਨ ਉੱਤੇ ਹੋਊ ਬਾਈ, ਘੱਟ ਨਹੀਂ ਹੈਗੀ।
ਅੱਛਾ, ਸਵਾ ਕੁ ਤਿੰਨ ਮਹੀਨਿਆਂ ਦੀ ਮੰਨ ਕੇ ਲੈ ਜੇ ਕੋਈ।
ਹਾਂ ਹਾਂ ਹੈਗੀ ਆ ਬਾਈ, ਖੁੱਲੀ ਡੁੱਲੀ।
ਲੈ ਸਵਾ ਤਿੰਨਾਂ ਮਹੀਨਿਆਂ ਦੀ ਗੱਭਣਾ ਸੱਜਣੋ। ਬਾਡੀ ਬੂਡੀ ਦੀ ਗੱਲ ਕਰ ਲਈਏ ਬਾਈ, ਕੱਦ ਕਾਠ ਵਾਲੀ ਮੈਂ ਆ, ਕੋਈ ਛੋਟਾ ਕੱਦ ਨਹੀਂ ਇਹਦਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਬਾਈ ਪਿੰਡ ਜੋਧਪੁਰ ਪਾਖਰ, ਤਹਿਸੀਲ ਮੌੜ ਮੰਡੀ ਅਤੇ ਜ਼ਿਲ੍ਹਾ ਬਾਈਆਂ ਨੂੰ ਰਹਿ ਜਾਂਦਾ ਬਠਿੰਡਾ। ਕਿਉਂਕਿ ਇਸ ਘਰ ਦੇ ਵਿੱਚੋਂ ਜੇ ਆਪਾਂ ਗੱਲ ਕਰ ਲਈਏ ਸੱਜਣੋ, ਮੇਰਾ ਖਿਆਲ ਹੈ ਦੋ ਤਿੰਨ ਵੀਡੀਓ ਆਪਾਂ ਪਹਿਲਾਂ ਬਣਾ ਚੁੱਕੇ ਆ ਤੇ ਅੱਜ ਦੀ ਵੀਡੀਓ 'ਚ ਵੀ ਬਾਈ ਆਪਾਂ ਨੂੰ ਦੋ ਤੋਕੜ ਗੱਭਣ ਝੋਟੀਆਂ ਦਿਖਾਊਗਾ। ਤੇ ਝੋਟੀਆਂ ਵੀ ਹੈਗੀਆਂ ਸੱਜਣੋ ਪੂਰੀਆਂ ਚੰਗੀਆਂ ਟੌਪ ਕਲਾਸ ਝੋਟੀਆਂ ਨੇ ਤੇ ਦੋਹਾਂ ਵਾਂਗਰ ਬੱਚੇ ਵੀ ਨੇ ਤੇ ਕੁਛ-ਕੁਛ ਮਹੀਨਿਆਂ ਦੀਆਂ ਚੈੱਕ ਪਾਸ ਦੇ ਵਿੱਚ ਇਹ ਗੱਭਣਾਂ ਵੀ ਨੇ ਤੇ ਇਸ ਟਾਈਮ ਦੋਹੇ ਡੰਗ ਇਹ ਦੋਹੇ ਝੋਟੀਆਂ ਸੱਜਣੋ ਦੁੱਧ ਵੀ ਦਿੰਦੀਆਂ ਨੇ। ਤੇ ਬਾਕੀ ਰੇਟ ਨੇ ਜਿਹੜੇ, ਰੇਟ ਵੀ ਬਿਲਕੁਲ ਜੈਨੂਅਨ ਮਿਲਣਗੇ ਤੁਹਾਨੂੰ ਵੀਡੀਓ ਦੇ ਵਿੱਚ ਤੇ ਦੋਨੇ ਜਾਨਵਰ ਤੋਰ ਕੇ ਵੀ ਦਿਖਾਵਾਂਗੇ ਤੇ ਰੇਟ ਵੀ ਬਾਈ ਤੋਂ ਤਕਰੀਬਨ ਤਕਰੀਬਨ ਮੈਂ ਸੱਜਣੋ ਫਿਕਸ ਜੇ ਰੇਟ ਕਰਾਉਂਗਾ। ਝੋਟੀਆਂ ਦਿਖਾਵਾਂਗੇ ਤੋਕੜ ਗੱਭਣ। ਇੱਕ ਬੇਨਤੀ ਹੋਰ ਕਰੂੰਗਾ ਵੀ ਜਿਹੜਾ ਵੀ ਸੱਜਣ ਯਾਰ ਇਹ ਜਾਨਵਰ ਖਰੀਦ ਕੇ ਲੈ ਕੇ ਜਾਊਗਾ, ਬਾਈ ਦੇ ਘਰੇ ਚੈੱਕ ਪਾਸ ਜ਼ਰੂਰ ਕਰਾ ਕੇ ਲੈ ਜਾਓ, ਕਿਉਂਕਿ ਯਾਰ ਘਰ ਦੀ ਗਾਰੰਟੀ ਹੈ ਨਾ, ਜਿਵੇਂ ਮੈਂ ਕਹਿਣਾ ਹੁੰਦਾ ਵੀ ਹਰੇਕ ਵਪਾਰੀ ਦੇ ਘਰੇ ਤਸੱਲੀ ਕਰ ਲਿਆ ਕਰੋ ਯਾਰ, ਉਸ ਤੋਂ ਬਾਅਦ ਦੀ ਕਿਸੇ ਵੀ ਸੱਜਣ ਦੀ ਯਾਰ ਕੋਈ ਗਾਰੰਟੀ ਵਾਲੀ ਗੱਲ ਨਹੀਂ ਰਹਿੰਦੀ, ਕਿਉਂਕਿ ਇਹ ਹੁੰਦੀਆਂ ਨੇ ਬਾਈ ਸਾਹਾਂ ਵਾਲੀਆਂ ਚੀਜ਼ਾਂ ਜੇ ਆਪਾਂ ਗੱਲ ਕਰ ਲਈਏ। ਅਗਲੀ ਗੱਲਬਾਤ ਬਾਈ ਨਾਲ ਕਰਾਉਂਦੇ ਆ, ਮਿਲਾਉਂਦੇ ਆ ਬਾਈ ਨਾਲ। ਆਜੋ ਜੀ। ਹੋਰ ਬਾਈ ਜੀ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਆਪਣਾ।
ਨਾਮ ਮੇਰਾ ਹੈਪੀ ਬਾਈ, ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਬਾਈ।
ਤਹਿਸੀਲ ਮੌੜ ਮੰਡੀ ਲੈ, ਪਿੰਡ ਦੋ ਵਾਰੀ ਦੱਸਤਾ ਸੱਜਣ। ਹੁਣ ਇੱਕ ਬਾਈ ਦਾ ਹੋਰ ਵੀ ਦੀ ਸ਼ਿਕਵਾ, ਬਾਈ ਕਹਿੰਦਾ ਯਾਰ ਹਰੇਕ ਸੱਜਣ ਦਾ ਫੋਨ ਕਰਕੇ ਪਹਿਲਾਂ ਪਿੰਡ ਪੁੱਛਦਾ ਹਨਾ।
ਪਿੰਡ ਹਾਂ ਬਾਈ, ਹੁਣ ਆਪਾਂ ਦੁਬਾਰਾ ਵੀ ਦੱਸ ਦਿੰਦੇ ਆ, ਪਿੰਡ ਆਪਣਾ ਜੋਧਪੁਰ ਪਾਖਰ ਆ, ਮੌੜ ਮੰਡੀ ਕੋਲੇ ਬਾਈ।
ਫੋਨ ਨੰਬਰ ਵੀ ਬੋਲ ਦਿਓ ਜੀ।
ਹਾਂ, ਫੋਨ ਨੰਬਰ ਆਪਣਾ ਬਾਹਠ ਤਿੰਨ ਚੁਰਾਨਵੇਂ ਬਾਈ, ਚੁਹੱਤਰ ਨੌ ਸੌ ਪਚਾਨਵੇਂ ਬਾਈ।
ਹਾਂਜੀ ਹਾਂ, ਵਪਾਰ ਦਾ ਹੀ ਕੰਮ ਆ, ਪਰ ਕਰਦਾ ਬਾਈ ਜਿਵੇਂ ਆਪਾਂ ਕਹਿ ਲਈਏ ਵੀ ਸ਼ੌਂਕ ਦਾ ਕੰਮ ਆ ਹਨਾ। ਚੰਗਾ ਜਾਨਵਰ ਕੋਈ ਭਾਅ ਸਿਰ ਨਾਲ ਮਿਲ ਜਾਂਦਾ, ਲੈ ਕੇ ਵੇਚ ਲੈਂਦਾ, ਵੀ ਓਦਾਂ ਨਹੀਂ ਆਪਾਂ ਜੇ ਕਹਿ ਦਈਏ ਵੀ ਰੂਟੀਨ ਦੇ ਵਿੱਚ ਹੀ ਵੀ ਡੇਲੀ ਵਪਾਰ ਦਾ ਕੰਮ ਆ ਬਾਈ ਹਨਾ।
ਹਾਂ ਹਾਂ ਬਾਈ।
ਹਾਂ, ਟਾਵਾ ਟਾਵਾ ਕੰਮ ਕਰਦਾ ਬਾਈ। ਲੈ ਇੱਕ ਨੰਬਰ ਵਾਲੀ ਝੋਟੀ ਤੇ ਤਰਸ ਮਾਰ ਦੇ ਕੈਮਰਾ, ਬਾਡੀ ਬੂਡੀ ਦਿਖਾ ਦੇ ਤੇ ਥਣ ਥਨੌਟ ਦਿਖਾ ਦੇ ਤੇ ਇਹਦੀ ਫੇਸ ਕੁਆਲਿਟੀ ਵੀ ਦਿਖਾ ਦੇ ਇੱਕ ਵਾਰੀ। ਇਹਦਾ ਕਿਹੜਾ ਸੂਆ ਬਾਈ?
ਇਹ ਬਾਈ ਮੰਨ ਲਓ ਵੀ ਤੀਜੇ ਸੂਏ ਸੂਈ ਹੋਈ ਆ ਮੈਂ।
ਅੱਛਾ ਜੀ,
ਹਾਂ, ਚੌਥੇ ਵਾਸਤੇ ਗੱਭਣ ਹੈਗੀ।
ਆ ਚੌਥੇ ਵਾਸਤੇ ਗੱਬਣਾ, ਤੀਜੇ ਸੂਏ ਸੂਈ ਹੋਈ ਆ।
ਹਾਂ
ਤੇ ਗੱਲ ਸੱਜਣੋ ਬਾਈ ਨੇ ਬਿਲਕੁਲ ਯਾਰ ਸੱਚ ਵਾਲੀ ਦੱਸੀ ਆ, ਕਿਉਂਕਿ ਨਹੀਂ ਆਮ ਸੱਜਣ ਜਾਂ ਆਮ ਵਪਾਰੀਆਂ ਦੇ ਵੀ ਤੁਸੀਂ ਵੀਡੀਓ ਦੇਖਦੇ ਹੋ, ਅਗਲਾ ਕਹਿੰਦਾ ਯਾਰ ਦੂਜੇ ਸੂਏ ਸੂਈ ਆ, ਤੀਜੇ ਸੂਗੀ, ਚੌਥੇ ਵਾਲੀ ਪਤਾ ਨਹੀਂ ਬਾਈ ਐ ਹੋ ਜਾਂਦਾ ਕਈਆਂ ਨੂੰ ਵੀ ਯਾਰ ਪਤਾ ਨਹੀਂ ਉਮਰ 'ਚ ਕਿੱਡੀ ਕੁ ਵੱਡੀ ਹੋ ਗਈ ਹੋਣੀ।
ਹਾਂ ਨਾ ਨਾ ਬਈ, ਉਹ ਮੈਂ ਸਮੀ ਆ, ਵਧੀਆ ਬਰੀਕ ਹੈਗੀ, ਦੁੱਧ ਵੀ ਇਹਦਾ ਚੰਗਾ ਕਰ ਸੱਜਰ ਦਾ, ਪੰਦਰਾਂ ਸੋਲਾਂ ਲੀਟਰ ਦੁੱਧ ਵਾਲੀ ਮੈਂ ਹੈਗੀ।
ਹੁਣ ਗੱਬਣ ਕਿੰਨੇ ਟਾਈਮ ਦੀ ਆ ਬਾਈ ਇਹ?
ਹੁਣ ਗੱਬਣ ਬਾਈ ਤਿੰਨ ਤੋਂ ਬਾਹਰ ਆ ਇਹ।
ਅੱਛਾ, ਇੱਕ ਵਾਰੀ ਖੋਲ ਕੇ ਤੋਰ ਦੇ। ਤਿੰਨ ਤੋਂ ਮਤਲਬ ਕਿੰਨਾ ਕੁ ਬਾਹਰ ਦੀ ਗੱਲ ਕਰ ਲਈਏ ਆਪਾਂ?
ਖੋਲ ਕੇ ਤੋਰ, ਬਸ ਕੋਈ ਦਸ ਬਾਰਾਂ ਦਿਨ ਉੱਤੇ ਹੋਊ ਬਾਈ, ਘੱਟ ਨਹੀਂ ਹੈਗੀ।
ਅੱਛਾ, ਸਵਾ ਕੁ ਤਿੰਨ ਮਹੀਨਿਆਂ ਦੀ ਮੰਨ ਕੇ ਲੈ ਜੇ ਕੋਈ।
ਹਾਂ ਹਾਂ ਹੈਗੀ ਆ ਬਾਈ, ਖੁੱਲੀ ਡੁੱਲੀ।
ਲੈ ਸਵਾ ਤਿੰਨਾਂ ਮਹੀਨਿਆਂ ਦੀ ਗੱਭਣਾ ਸੱਜਣੋ। ਬਾਡੀ ਬੂਡੀ ਦੀ ਗੱਲ ਕਰ ਲਈਏ ਬਾਈ, ਕੱਦ ਕਾਠ ਵਾਲੀ ਮੈਂ ਆ, ਕੋਈ ਛੋਟਾ ਕੱਦ ਨਹੀਂ ਇਹਦਾ।
ਤੇ ਥਣ ਲੇਵੇ ਦੀ ਗੱਲ ਕਰ ਲਈਏ, ਥਣ ਥਨੌਟ ਵੀ ਟੌਪ ਦਾ ਲੱਗਿਆ ਮੈਂ ਇਹਨੂੰ। ਤੇ ਸੱਜਣੋ ਬਾਡੀ ਬੂਡੀ ਵੀ ਚੰਗੀ ਆ, ਕੱਦ ਵੀ ਚੰਗਾ ਤੇ ਬੇਲ ਵੀ ਚੰਗੀ ਆ। ਤੇ ਮੇਨ ਗੱਲ ਇਹਦੀ ਹੈਗੀ ਆ ਜਿਹੜੀ ਸੁਭਾਅ ਦੀ ਹਨਾ, ਸੁਭਾਅ ਵੀ ਸੱਜਣੋ ਠੰਡਾ ਸੀਲ ਆ।
ਹਾਂ ਬਾਈ,
ਤੇ ਬਾਕੀ ਯਾਰ ਦੁੱਧ ਦੇਣ ਵਾਲਾ ਜਾਨਵਰ ਆ, ਬਰੀਕ ਚਮੜੀ ਵਾਲਾ ਜਾਨਵਰ ਆ। ਤੇ ਮਗਰ ਇਹਦੇ ਬੱਚਾ ਕੀ ਆ ਬਾਈ?
ਮਗਰ ਇਹਦੇ ਬਾਈ ਕੱਟਾ ਹੈਗਾ।
ਅੱਛਾ, ਆਹ ਨਾਲ ਇਹਦੇ ਸੱਜਣੋ ਕੱਟਾ, ਤਰਸੇ ਤੇ ਵੀ ਮਾਰਦੀ ਕੈਮਰਾ। ਸਵਾ ਤਿੰਨਾਂ ਮਹੀਨਿਆਂ ਦੀ ਗੱਭਣ ਮੰਨ ਕੇ ਬਾਈ ਕੋਲੋਂ ਚੈੱਕ ਪਾਸ ਜ਼ਰੂਰ ਕਰਾ ਕੇ ਲੈ ਜਿਓ ਹਨਾ ਜਿਹੜੇ ਸੱਜਣ।
ਹਾਂ, ਚੈੱਕ ਬਾਈ ਕੋਈ ਆਪ ਦਾ ਡਾਕਟਰ ਲਿਆਵੇ, ਦੋ ਟਾਈਮ ਕੋਈ ਚੋ ਕੇ ਲੈ ਜੇ।
ਹਾਂਜੀ, ਠੀਕ ਹੈ ਜੀ।
ਹਾਂ, ਕੋਈ ਆਪਾਂ ਨੂੰ ਮਿਲਦੀ ਬਾਈ ਬੱਚੇ ਤੇ ਦੋਨੇ ਡੰਗ ਠੰਡੀ, ਕੋਈ ਇਹਨੂੰ ਆਏ ਨਹੀਂ ਵੀ ਰੱਜ ਕੇ ਮਿਲਣਾ, ਕੋਈ ਦੋਨੇ ਟਾਈਮ ਖੁਸ਼ ਹੋ ਕੇ ਮਿਲਦੀ ਆ ਇਹ ਵਧੀਆ।
ਮਿਲਦੀ ਕਿਵੇਂ ਆ? ਠੀਕ ਹੈ ਗੱਲ। ਹਾਂ, ਬੱਚੇ ਤੇ ਮਿਲਦੀ ਆ, ਦੋਨੇ ਡੰਗਾਂ ਦੀ ਆਪਣੀ ਗਾਰੰਟੀ ਆ, ਚਾਹੇ ਕੋਈ ਦੋ ਡੰਗ ਚਾਰ ਡੰਗ ਆਪਣੇ ਘਰੇ ਚੋ ਕੇ ਲੈ ਜੀ।
ਹਾਂ ਹਾਂ ਬਾਈ, ਹਾਂ ਹਾਂ ਬਾਈ, ਹਾਂ। ਚਾਹੇ ਬਾਈ ਦਸ ਦਿਨ ਡੰਗ ਚੋਲੇ ਯਾਰ, ਆਪਾਂ ਨੂੰ ਕੋਈ ਉਹੀ ਗੱਲ ਨਹੀਂ ਇਹਦੀ, ਕੋਈ ਭੂਰ ਛਿੱਟਾ ਨਹੀਂ ਕਿਸੇ ਥਣ ਚ, ਕੋਈ ਚਵਾਈ ਦੀ ਜਮਾ ਇੱਕ ਨੰਬਰ ਹੈ ਬਾਈ ਮੈਂ।
ਠੀਕ ਹੈ ਗੱਲ। ਚਵਾਈ ਚਬੂਈ ਦੀ ਕਿਵੇਂ ਆ? ਚਵਾਈ ਦੀ ਨਰਮਾ। ਤੇ ਮੇਨ ਗੱਲ ਆ ਜਿਹੜੀ ਨਾਲ ਨਾਲ ਇਹ ਸੱਜਣੋ ਠੰਡੀ ਸੀਲ ਵੀ ਆ ਜੀ, ਆਪਾਂ ਗੱਲ ਕਰ ਲਈਏ ਬਾਈ ਹਨਾ।
ਹਾਂ ਹਾਂ, ਪੂਰੀ ਠੰਡੀ ਸੀਲ ਆ ਬਾਈ ਜਮਾ।
ਆ ਨਾਲ ਨਾਲ ਸੱਜਣੋ ਠੰਡੀ ਸੀਲ ਆ। ਤੇ ਥਣ ਥਨੌਟ ਦੀ ਗੱਲ ਕਰ ਲਈਏ ਬਾਈ, ਥਣ ਥਨੌਟ ਵੀ ਟੌਪ ਦਾ ਲੱਗਿਆ।
ਹਾਂ,
ਤੇ ਤਰਸਾ ਆ ਮਿਲਕ ਵੇਨ ਵੀ ਦਿਖਾ ਦਿਆ, ਪਾਈਪ ਜਿਹਾ ਜਿਹੜਾ ਜਾਂਦਾ ਹੁੰਦਾ ਓਏ, ਆਹ ਪਾਈਪ ਜੇ ਤੇ ਵੀ ਮਾਰਦੇ ਕੈਮਰਾ। ਤੇ ਰੁਪਈਏ ਆਪਾਂ ਇਹਦੇ ਕਿੰਨੇ ਲਵਾਂਗੇ?
ਇਹਦਾ ਬਾਈ ਮੁੱਲ ਤਾਂ ਆਪਾਂ ਸੱਤਰ ਹਜ਼ਾਰ ਰੁਪਏ ਕਰਦੇ ਆ ਦਾ।
ਮੁੱਲ ਕਰਦੇ ਆ ਸੱਤਰ, ਕਿੰਨੇ ਦੀ ਛੱਡ ਦਾਂਗੇ?
ਹਾਂ,
ਫਿਕਸ ਰੇਟ ਦੱਸ ਦੇ ਜੰਮੀ।
ਪੈਂਹਠ ਹਜ਼ਾਰ ਚ ਮਾਨਤਾਨ ਕਰ ਦਿਆਂਗੇ ਬਾਈ।
ਅੱਛਾ, ਪੈਂਹਠ ਹਜ਼ਾਰ ਚੋਂ ਛੋਟ ਛੱਪਾ ਕਰ ਦਾਂਗੇ।
ਹਾਂ ਹਾਂ, ਛੋੜ ਛੱਪਾ ਕਰ ਦਿਆਂਗੇ ਬਾਈ।
ਲੈ ਸੱਜਣੋ ਪੈਂਹਠ ਹਜ਼ਾਰ ਚੋਂ ਬਾਈ ਕਹਿੰਦਾ ਮਾਨਤਾਨ ਛੋਟ ਛੱਪਾ ਕਰ ਦਾਂਗੇ।
ਹਾਂ,
ਲੈ ਤਰਸ ਇੱਕ ਵਾਰੀ ਕੱਦ ਕਾਠ ਦਾ ਅੰਦਾਜ਼ਾ ਕਰਾ ਦੇ ਮਾਰ ਕੇ ਕੈਮਰਾ ਮੇਰੇ ਕੱਦ ਦੇ ਹਿਸਾਬ ਨਾਲ, ਕਿਉਂਕਿ ਕੱਦ ਕਾਠ ਝੋਟੀ ਦਾ ਚੰਗਾ, ਕੋਈ ਛੋਟੇ ਕੱਦ ਵਾਲੀ ਨਹੀਂ ਹੈਗੀ, ਚੰਗੇ ਕੱਦ ਕਾਠ ਵਾਲੀ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਦੋ ਨੰਬਰ ਵਾਲੀ ਝੋਟੀ। ਲੈ ਆਏ।
ਇਹਦੇ ਥੱਲੇ ਇਹਦੇ ਥੱਲੇ ਬਾਈ ਦੁੱਧ ਦੀ ਵੀ ਗੱਲ ਸੁਣ।
ਹਾਂਜੀ ਹਾਂ, ਦੁੱਧ ਕਿੰਨਾ ਇਹਦੇ ਥੱਲੇ?
ਹਾਂ, ਦੁੱਧ ਦੇ ਥੱਲੇ ਬਾਈ ਅੱਠ ਕਿਲੋ ਤੋਂ ਬਾਹਰ ਹੀ ਹੈਗਾ। ਆਪਾਂ ਦਸ ਲੀਟਰ ਮਿਣ ਕੇ ਲਿਆ ਸੀ, ਥੋੜਾ ਜਿਹਾ ਉੱਪਰਾ ਕਰ ਗਈ, ਮੈਂ ਦੋ ਤਿੰਨ ਦਿਨ ਸਮਾਰ ਕੇ ਖਾਦਾ ਪੀਤਾ ਨਹੀਂ, ਤੇ ਦੁੱਧ ਆਪਾਂ ਇੱਕ ਦੋ ਦਿਨ ਖੜੀ ਰਹਿ ਗਈ ਤਾਂ ਦੁੱਧ ਛਾਵੇਂ ਤੇ ਹੀ ਵਗ ਜੂਗੀ।
ਠੀਕ ਆ ਗੱਲ।
ਦਸ ਲੀਟਰ ਦੁੱਧ ਦੋਨੇ ਡੰਗਾਂ ਦਾ ਸੀਗਾ ਇਹਦੇ ਥੱਲੇ।
ਅੱਛਾ, ਸਵਾ ਤਿੰਨਾਂ ਮਹੀਨਿਆਂ ਦੀ ਗੱਭਣਾ, ਦਸ ਕਿਲੋ ਦੁੱਧ ਵੀ ਇਸ ਟਾਈਮ ਅੱਠ ਪਲੱਸ ਚੱਲਦੀ ਆ।
ਹਾਂ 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 ਬਾਈ, ਅੱਠ ਪਲੱਸ ਚੱਲਦੀ ਹੈ ਬਾਈ, ਅੱਠ ਮੰਨ ਕੇ ਲੈ ਜਾ ਕੋਈ ਯਾਰ।
ਠੀਕ ਹੈ ਗੱਲ। ਵੀ ਕਈ ਵਾਰੀ ਪਸ਼ੂ ਯਾਰ ਬਾਖੜ ਪਸ਼ੂ ਉੱਪਰਾ ਕਰ ਜਾਂਦਾ ਅਗਲੇ।
ਹਾਂ ਹਾਂ, ਉਹ ਬਈ ਆਪਣੇ ਕੋਲੇ ਨੇ ਇੱਕ ਘੰਟੇ ਦਾ ਵੀ ਨਹੀਂ ਕਰਿਆ, ਡੰਗ ਨਹੀਂ ਭੰਨਿਆ ਨੇ ਕਦੇ ਵੀ, ਮਿਲਦੀ ਦੋਨੇ ਟਾਈਮ ਖੁਸ਼ ਹੋ ਕੇ।
ਠੀਕ ਹੈ, ਠੀਕ ਹੈ ਜੀ। ਨਾ ਮਿਲਦੀ ਡੰਗ ਤੋਂ ਡੰਗ ਆ ਸੱਜਣੋ, ਉਹੀ ਗੱਲ ਆ ਵੀ ਜਾਤ ਕੁਆਲਿਟੀ ਮੈਂ ਚ ਚੰਗੀ ਆ ਯਾਰ, ਬਰੀਕ ਚਮੜੇ ਦੀ ਆ।
ਹਾਂ
ਤੇ ਮਾੜੀ ਮੋਟੀ ਜਿਵੇਂ ਤੁਹਾਨੂੰ ਇਹਦਾ ਰੰਗ ਵੀ ਲੱਗੂ, ਜਿਵੇਂ ਦੱਸਿਆ ਬਾਈ ਨੇ ਯਾਰ, ਕਹਿੰਦਾ ਵੀ ਕਿਸੇ ਦੇ ਘਰੋਂ ਸ਼ੈੱਡ should ਥੱਲੋਂ ਆਈ।
ਹਾਂ, ਸ਼ੈੱਡ ਥੱਲੋਂ ਆਈ ਆ ਬਈ। ਹਾਂ
ਹਾਂ, ਸ਼ੈੱਡਾਂ ਥੱਲੋਂ ਆਈ ਆ, ਉਹਦੇ ਕਰਕੇ ਥੋੜਾ ਬਹੁਤਾ ਰੰਗ ਉੱਨੀ ਇੱਕੀ ਲੱਗੂ, ਪਰ ਲੱਗਦਾ ਹੈ ਨਹੀਂ, ਮਾੜਾ ਮੋਟਾ ਹੀ ਲੱਗਦਾ ਜਿਆਦੇ ਬਰੀਕੀ ਨਾਲ ਦੇਖਦੇ ਆ।
ਹਾਂ,
ਤੇ ਜਿਹੜੀ ਮੇਨ ਗੱਲ ਆ ਯਾਰ, ਬਰੀਕ ਚਮੜੇ ਦੀ ਆ ਤੇ ਠੰਡੀ ਸੀਲ ਆ ਜਿਹੜੀ ਮੇਨ
ਠੰਡੀ ਸੀਲ ਪੂਰੀ ਆ ਬਈ। ਤਾਜੀ ਦਾ ਵੀ ਰਿਕਾਰਡ ਚੰਗਾ ਇਹਦਾ, ਮੰਨ ਲਓ ਵੀ ਪੰਦਰਾਂ ਪਲੱਸ ਹੀ ਰਹੀ ਆ ਇਹ ਤਾਜੀ।
ਵੀ ਜਿੰਨੀਆਂ ਕ ਆਪਾਂ ਤੋਕੜ ਗੱਬਣਾ ਲੈਨੇ ਤਕਰੀਬਨ ਤਾਜ਼ੀਆਂ ਆਪਣੀਆਂ ਦੇਖੀਆਂ ਹੁੰਦੀਆਂ।
ਹਾਂ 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 ਬਾਈ, ਹਾਂ।
ਤੇ ਤਾਜ਼ੀਆਂ ਸੱਜਣੋਂ ਬਾਈ ਕਹਿੰਦਾ ਆਪਣੀਆਂ ਇਹ ਦੋਹੇ ਝੋਟੀਆਂ ਦੇਖੀਆਂ ਹੋਈਆਂ ਨੇ ਵੀ ਕਿੰਨੇ ਕਿੰਨੇ ਦੁੱਧ ਤੇ ਚੱਲਦੀਆਂ ਨੇ। ਇਹ ਪੈਂਹਠ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਛੋਟ ਛੱਪਾ ਕਰ ਦਾਂਗੇ, ਮਾਨਤਾਨ ਕਰ ਦਾਂਗੇ ਆਏ ਗਏ ਸੱਜਣ ਦਾ। ਤੇ ਹੁਣ ਤਾਂ ਸਹੀ ਤੇ ਮਾਰਦੇ ਦੋ ਨੰਬਰ ਵਾਲੀ ਤੇ ਓਏ।
ਇਹਦੇ ਤੇ ਵੀ ਮਾਰ ਦੇ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਇਹ ਬਾਈ ਕਹਿਣ ਨੂੰ ਤਾਂ ਆਪਾਂ ਜੇ ਇਹਨੂੰ ਪਹਿਲੇ ਕਹਿ ਦਈਏ ਵੀ ਪਹਿਲੇ ਵੀ ਅਗਲਾ ਮੰਨ ਲੂਗਾ ਵੀ ਪਹਿਲੇ ਸੂਈ ਹੋਈ ਆ।
ਅੱਛਾ, ਠੀਕ ਆ ਗੱਲ ਆ। ਹਾਂਜੀ,
ਹੁਣ ਇਹ ਮੰਨ ਲਓ ਦੂਜੇ ਸੂਏ ਸੂਈ ਆ, ਤੀਜੇ ਵਾਸਤੇ ਗੱਭਣ ਹੈ।
ਤੀਜੇ ਵਾਸਤੇ ਗੱਭਣਾ, ਦੂਜੇ ਸੂਏ ਸੂਈ ਹੋਈ ਆ।
ਹਾਂ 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 ਬਾਈ, ਬੱਚਾ ਇਹਦੇ ਮਗਰ ਕੱਟਾ ਬਾਈ, ਸੱਤ ਕਿਲੋ ਦੁੱਧ ਹੈ ਥੱਲੇ।
ਬੱਚਾ ਇਹਦੇ ਨਾਲ ਕੀ ਆ ਬਾਈ? ਠੀਕ ਆ ਜੀ।
ਹਾਂ, ਥੋੜਾ ਜਿਹਾ ਉੱਪਰ ਆਇਆ ਕਰ ਗਈ ਊਂ ਤਾਂ ਕੁਛ ਥੋੜਾ ਪੱਕਾ ਮੰਨਦੀ ਆ ਇਹ।
ਅੱਛਾ ਜੀ,
ਢਾਈ ਮਹੀਨੇ ਦੀ ਗੱਭਣ ਚੈੱਕ ਪਾਸ ਆ ਜੀ।
ਇਹ ਢਾਈਆਂ ਮਹੀਨਿਆਂ ਦੀ ਗੱਭਣ ਚੈੱਕ ਪਾਸਾ, ਨਾਲ ਮੇਲ ਕਾਫ ਆ।
ਹਾਂ ਹਾਂ ਬਾਈ, ਹਾਂ ਦੁੱਧ ਥੱਲੇ ਸੱਤ ਕਿਲੋ ਆ ਬਾਈ।
ਦੁੱਧ ਕਿੰਨਾ ਦੱਸਿਆ?
ਥੋੜਾ ਜਿਹਾ ਇੱਕ ਦੋ ਦਿਨ ਪਸ਼ੂ ਟਿਕ ਜਾਂਦਾ ਹੁੰਦਾ ਆ ਕੇ, ਥੋੜਾ ਜਿਹਾ ਆਪਣੇ ਕੋਲੇ ਆ ਕੇ ਉੱਪਰ ਆਇਆ ਮੰਨ ਗਈ ਮੈਂ।
ਠੀਕ ਆ ਗੱਲ, ਠੀਕ ਆ ਗੱਲ। ਇੱਕ ਇੱਕ ਵਾਰੀ ਖੋਲ ਕੇ ਤੋਰ ਦੋ ਬਾਈ ਇਹਨੂੰ।
ਥੋੜੀ ਜਿਹੀ ਬਾਹਲੀ ਸੇਵਾ ਵਾਲੇ ਘਰੋਂ ਆਈ ਆ ਮੈਂ। ਹਾਂ ਤੋਰ ਲਈ
ਲੈ ਸੱਜਣੋ, ਇੱਕ ਵਾਰੀ ਤੁਰਦੀ ਦੀ ਜੱਜਮੈਂਟ ਕਰ ਲਿਓ। ਇਹ ਝੋਟੀ ਨੇ ਸੂਣਾ ਬਾਈ ਤੀਜਾ ਸੂਆ, ਦੂਜੇ ਸੂਏ ਸੂਈ ਹੋਈ ਆ ਤੇ ਢਾਈਆਂ ਮਹੀਨਿਆਂ ਦੀ ਚੈੱਕ ਪਾਸ ਆ। ਦੁੱਧ ਜਿਵੇਂ ਬਾਈ ਨੇ ਦੱਸਿਆ ਵੀ ਸੱਤ ਕਿਲੋ ਇਹਦੇ ਥੱਲੇ ਰੈਡੀ ਦਾ।
ਥੋੜਾ ਬਈ ਪੱਕਾ ਆ ਮੰਨਦੀ ਆ ਇਹ।
ਅੱਛਾ
ਹਾਂ, ਮੈਂ ਨਾ ਥੋੜਾ ਕੱਚੇ ਥਾਂ ਚਵਾਈ ਕਰਕੇ।
ਲੈ ਸੱਜਣੋ, ਕਈ ਵਾਰੀ ਕਰ ਜਾਂਦਾ ਜਾਨਵਰ ਜਦੋਂ ਜ਼ਿਆਦਾਤਰ ਹਨਾ ਕੱਚੇ 'ਚ ਰਿਹਾ, ਪੱਕੇ 'ਚ ਫਿਰ ਜੱਕ ਜੱਕ ਕੇ ਜੇ ਲੱਗ ਜਾਣਾ ਤੁਰਨਾ, ਓਦਾਂ ਕੋਈ ਸਮੱਸਿਆ ਤਾਂ ਨਹੀਂ ਕੋਈ।
ਹਾਂ ਹਾਂ ਹਾਂ, ਓਦਾਂ ਕੋਈ ਸਮੱਸਿਆ ਨਹੀਂ ਬਾਈ, ਇਹ ਚੀਜ਼ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ।
ਤਾਂ ਦੱਸ ਲੇਵਾ ਵੀ ਦਿਖਾ ਦੀ ਬੈਕ ਤੋਂ ਲਾ ਕੇ ਜਦੋਂ ਜਾਊਗੀ ਝੋਟੀ ਪਰਾਂ ਨੂੰ।
ਹਾਂ
ਤੇ ਬਾਕੀ ਮੇਨ ਗੱਲ ਆ ਯਾਰ, ਜਿਹੜੀ ਜਾਨ ਵਾਲਾ ਜਾਨਵਰ ਆ ਤੇ ਨਵਾਂ ਹਾਣ ਆ, ਉੱਤੋਂ ਬਾਡੀ ਬੂਡੀ ਵੀ ਦਿਖਾ ਦੀ ਬਈ, ਬਾਡੀ ਬੂਡੀ ਦੀ ਵੀ ਚੰਗੀ ਆ ਤੇ ਵਧੀਆ ਚੰਗੀ ਸੇਵਾ ਚੋਂ ਆਈ ਲੱਗਦੀ ਆ ਕਿਤੋਂ ਹਨਾ।
ਹਾਂ ਹਾਂ, ਬਹੁਤ ਚੰਗੇ ਘਰੋਂ ਆਈ ਆ ਬਾਈ। ਮੈਂ ਚਵਾਈ ਬਾਈ ਦੋਨਾਂ ਮੰਗਾਂ ਦੀ ਆਪਣੀ ਨਰਮੀ ਆ, ਕੋਈ ਉਹ ਆਪਾਂ ਇਹੋ ਜਿਹਾ ਪਸ਼ੂ ਲੈਂਦੇ ਨੀ ਗੇ, ਨਾ ਤਾਂ ਕਰੜ ਲਈਏ ਨਾ ਕੋਈ ਭੂਰ ਛੱਟੇ ਵਾਲਾ ਲਈਏ।
ਇਹਦੀ ਚਵਾਈ ਫੋਕੀ ਆ। ਅੱਛਾ ਠੀਕ ਹੈ।
ਹਾਂ, ਸਾਰੇ ਕਾਸੇ ਦੀ ਆਪਣੀ ਇੱਕ ਕੋਈ ਵੀ ਬੰਦਾ ਬਾਈ ਆਨਲਾਈਨ ਮੰਗਾ ਲੇ, ਕੱਲੇ ਕੱਲੇ ਥਣ ਦੀ ਚਵਾਈ ਅੱਡ ਅੱਡ ਭਾਂਡੇ ਚ ਚੋ ਦਾਂਗੇ ਆਪਾਂ, ਇੱਕ ਵੀ ਧਾਰ ਦਾ ਬੱਟਾ ਹੋਵੇ ਮਈਆਂ ਦੇ ਬਾਈ।
ਪੂਰ ਛਿੱਟਾ ਧਾਰ ਤੱਪਾ ਓਕੇ ਦੀ ਰਿਪੋਰਟ ਆ ਜੇ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਆ। ਅੱਛਾ ਅੱਛਾ ਜੀ। ਤੇ ਲੈ ਤਰਸ ਬੈਕ ਤੋਂ ਲੇਵਾ ਲੂਆ ਇੱਕ ਵਾਰੀ ਹੋਰ ਦਿਖਾ ਦੇਦਾ ਓਏ, ਚੌੜੇ ਚੌੜੇ ਲੇਵੇ ਦੀ ਆ ਬਾਈ ਹਨਾ।
ਹਾਂ ਹਾਂ, ਲੇਵਾ ਵਧੀਆ ਬਾਈ ਇਹਦਾ, ਸੱਜਰ ਦਾ ਵੀ ਤੇਰਾਂ ਪਲੱਸ ਰਹੀ ਹੈ ਇਹ ਮੈਂ।
ਹਾਂ ਅੱਛਾ, ਸੱਜਰ ਇਹ ਆਪਾਂ ਆਪਣੇ ਪਿੰਡ ਤੋਂ ਖਰੀਦੀ ਆ।
ਹਾਂ, ਇਹ ਬਾਈ ਪਹਿਲੀ ਆ, ਪਹਿਲੇ ਸੂਏ ਆਪਾਂ ਹੀ ਲੈ ਕੇ ਦਿੱਤੀ ਸੀ, ਮੰਨ ਲਓ ਜਿਹੜੀ ਤੋਂ ਆਪਾਂ ਲਿਆਂਦੀ ਹੈ ਬਾਈ ਤੋਂ, ਪਹਿਲੇ ਸੂਏ ਆਪਾਂ ਹੀ ਲੈ ਕੇ ਦਿੱਤੀ ਸੀ ਉਹਨੂੰ।
ਠੀਕ ਆ ਗੱਲ। ਅੱਛਾ, ਤਾਜੀ ਦਾ ਕਿੰਨਾ ਦੁੱਧ ਸੀ ਇਹਦਾ?
ਪਹਿਲਣ ਨੇ ਬਾਈ ਇਹਨੇ ਦਸ ਲੀਟਰ ਕੱਢਿਆ, ਐਤਕੀ ਵਾਲੇ ਸੂਏ ਤੇਰਾਂ ਪਲੱਸ ਚੱਲੀ ਆ।
ਹਾਂਜੀ ਠੀਕ ਆ ਜੀ।
ਹੁਣ ਗਾਂ ਕੋਈ ਅਗਲੇ ਦੀ ਸਾਂਭ ਤੇ ਆ ਬਾਈ।
ਤਾਂ ਫੇਸ ਕੁਆਲਿਟੀ ਦੇ ਵੀ ਤਾਂ ਇੱਧਰ ਦੀ ਮਾਰਦੀ ਹਾਂ ਕੈਮਰਾ ਇੱਕ ਵਾਰੀ।
ਹਾਂ
ਬਾਕੀ ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ ਤੇ ਕੱਦ ਕਾਠ ਵੀ ਦੂਜੇ ਸੂਏ ਦੇ ਹਿਸਾਬ ਨਾਲ ਚੰਗਾ, ਕੋਈ ਬਾਹਲੀ ਛੋਟੀ ਨਹੀਂ ਹੈਗੀ।
ਹਾਂ ਹਾਂ
ਇਹ ਦਰਮਿਆਨਾ ਕੱਦ ਕਹਿ ਸਕਦੇ ਆ ਬਾਈ ਆਪਾਂ ਹਨਾ।
ਹਾਂ ਹਾਂ ਬਾਈ, ਉਹ ਕਹਿਣ ਨੂੰ ਆਪਾਂ ਪਹਿਲੇ ਵੀ ਕਹਿ ਦਈਏ ਬਾਈ।
ਠੀਕ ਆ ਜੀ ਗੱਲ ਆ।
ਹਾਂ ਜੇ ਆਪਣੇ ਹਾਂ
ਐਵਰੇਜ ਵਾਲਾ ਕੱਦ ਆ ਸੱਜਣੋ, ਉਹਦਾ ਕੱਦ ਜਿਵੇਂ ਤੁਹਾਨੂੰ ਮੈਂ ਵੱਡਾ ਦੱਸਿਆ, ਉਹਦਾ ਵਾਕਈ ਕੱਦ ਕਾਠ ਚੰਗਾ ਹੈ, ਵੱਡਾ ਕੱਦ ਆ। ਇਹਦੇ ਥੱਲੇ ਬਾਈ ਸੱਤ ਕਿਲੋ। ਇਹ ਕਿਵੇਂ ਮਿਲਦੀ ਆ?
ਹਾਂ ਹਾਂ ਬਾਈ, ਇਹ ਬਾਈ ਹਜੇ ਥੋੜਾ ਜਿਹਾ ਉੱਪਰ ਕਰੀ ਕਰੀ ਖੜੀ ਹੈਗੀ। ਕੱਲ ਹੱਥ ਨੇ ਮੰਨ ਲਓ ਐਵੇਂ ਕਹੀਏ ਆਪਾਂ ਮਿਲੀ ਨੀ ਗੀ, ਅੱਜ ਤੜਕੇ ਮਾੜੀ ਮੂਹਰੇ ਖੜ ਕੇ ਚੋਲੀ ਸੀ।
ਠੀਕ ਆ ਜੀ,
ਉਹ ਉਹ ਮਿਲਦੀ ਏ ਚਾਟ ਤੇ ਆ ਬਾਈ, ਕੱਟੇ ਤੇ ਨਹੀਂ ਮਿਲਦੀ।
ਠੀਕ ਆ ਗੱਲ ਆ। ਅੱਛਾ, ਮਿਲਦੀ ਚਾਰ ਤੇ ਉਹ ਦੋਨੇ ਟਾਈਮ ਮਿਲਦੀ ਆ।
ਹਾਂ, ਮਿਲਦੀ ਚਾਟ ਤੇ ਆ। ਹਾਂ ਹਾਂ ਹਾਂ, ਉਹਨਾਂ ਦਾ ਬਾਈ ਸੁਭਾਅ ਇਹ ਸੀ ਨਾ, ਮੂਹਰੇ ਲੇਟੀ ਪਾ ਦਿੰਦੇ ਸੀ ਉਹ ਚੋਣ ਵੇਲੇ, ਵੀ ਜਿਵੇਂ ਭਿਉਂਤੀ ਹੋਈ ਲੇਟੀ ਸਿੱਟ ਦਿੰਦੇ ਸੀਗੇ, ਫੇਰ ਚੋ ਲੈਂਦੇ ਸੀ ਉਹ।
ਠੀਕ ਆ ਗੱਲ। ਹਾਂਜੀ ਹਾਂਜੀ, ਠੀਕ ਆ ਗੱਲ।
ਹਾਂ
ਲੈ ਤਰਸ ਬੈਕ ਹੋ ਕੇ ਨਾ ਬਾਡੀ ਬੂਡੀ ਦਿਖਾ ਦੇ ਪੂਰੀ। ਮੈਂ ਇਹਦੀ ਖੜੀ ਦੀ ਤੀਜਾ ਸੂਆ ਸੂਗੀ, ਢਾਈਆਂ ਮਹੀਨਿਆਂ ਦੀ ਚੈੱਕ ਪਾਸ ਆ, ਸੱਤ ਕਿਲੋ ਦੁੱਧ ਆ।
ਹਾਂ ਹਾਂ ਬਾਈ, ਹਾਂ
ਇਹਦੇ ਕਿੰਨੇ ਪੈਸੇ ਲਵਾਂਗੇ ਆਪਾਂ?
ਇਹਦਾ ਬਈ ਮੁੱਲ ਇਹਦਾ ਵੀ ਸੱਤਰ ਹਜ਼ਾਰ ਰੁਪਈਆ ਗਾ।
ਠੀਕ ਹੈ ਜੀ।
ਇਹਦਾ ਵੀ ਆਪਾਂ ਕਰ ਦਾਂਗੇ ਪੈਂਹਠ ਹਜ਼ਾਰ ਚੋਂ ਮਾਨਤਾਨ ਦੀ।
ਅੱਛਾ, ਇਹ ਵੀ ਆਪਾਂ ਪੈਂਹਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹਾਂ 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 ਬਈ,
ਮਤਲਬ ਦੋਨਾਂ ਦਾ ਪੈਂਹਠ ਚ ਪੈਂਹਠ ਪੈਂਹਠ ਚੋਂ ਮਾਨਤਾਨ ਕਰ ਦਾਂਗੇ ਜੇ ਕੋਈ ਜੋੜਾ ਲੈ ਕੇ ਜਾਂਦਾ।
ਮਾਣ ਤਾਣ ਕਰ ਦਾਂਗੇ। ਜੋੜਾ ਲੈ ਕੇ ਜਾਂਦਾ ਆਪਾਂ ਬਾਈ, ਜੇ ਜੋੜਾ ਲੈ ਕੇ ਜਾਂਦਾ ਤਾਂ ਦੋ ਦੋ ਹਜ਼ਾਰ ਰੁਪਈਆ ਮੈਂ ਮਗਰ ਛੱਡ ਦਾਂਗੇ ਆਪਾਂ, ਮਤਲਬ ਚਾਰ ਹਜ਼ਾਰ ਰੁਪਈਆ ਦੋਨਾਂ ਮਈਆਂ ਮਗਰ ਛੱਡ ਦਾਂਗੇ।
ਪੈਂਹਠ ਚੋਂ। ਅੱਛਾ, ਦੋਨਾਂ ਮਈਆਂ ਮਗਰ ਆਪਾਂ,
ਹਾਂ, ਜੇ ਕੋਈ ਕੱਲੀ ਕੱਲੀ ਮੈਂ ਲੈ ਜਾਂਦਾ ਬਾਈ ਫਿਰ ਉਹੇ ਜਿਹਾ ਰੇਟ ਹੋਊਗਾ।
ਠੀਕ ਹੈ ਨਾ, ਦੋਨਾਂ ਦਾ ਤਾਂ ਕੱਲੀ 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 ਦਾ ਤਾਂ ਬਾਈ ਪੈਂਹਠ ਪੈਂਹਠ ਆ, ਦੋਨਾਂ ਦਾ ਜੋੜ ਕੇ ਇੱਕ ਤੀਹ ਬਣਦਾ, ਸਵਾ ਦੀਆਂ ਦੇ ਦਾਂਗੇ।
ਹਾਂ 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 ਬਾਈ, ਸਵਾ ਦੀਆਂ ਦੇ ਦਾਂਗੇ ਬਾਈ, ਕੋਈ ਗੱਲ ਨਹੀਂ।
ਲੈ ਸੱਜਣੋ, ਜੇ ਕਿਸੇ ਸੱਜਣ ਨੂੰ ਜੋੜਾ ਵੀ ਪਸੰਦ ਆਉਂਦਾ ਨਾ, ਤੋਕੜ ਗੱਬਣ ਅੱਗੇ ਜਾ ਕੇ ਚੰਗੀ ਰੁੱਤ ਚ ਸੂਣ ਵਾਲੇ ਜਾਨਵਰ ਨੇ, ਬਾਈ ਕਹਿੰਦਾ ਯਾਰ ਜੋੜੇ ਦਾ ਇੱਕ ਤੀਹ ਬਣਦਾ, ਸਵਾ ਲੱਖ ਦਾ ਜੋੜਾ ਜੈਸ ਨੋ ਚ ਬਾਈ ਦੇ ਦੂਗਾ ਜੇ ਕਿਸੇ ਵੀ ਸੱਜਣ ਨੇ ਲਿਜਾਣਾ।
ਹਾਂ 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 ਹੁਣ ਜੇ ਬਾਈ ਅੱਜ ਪੰਜ ਮਹੀਨੇ ਦੀ ਗੱਭਣ ਮੈਂ ਲੈਨੇ ਆਪਾਂ, ਪੰਜ ਮਹੀਨੇ ਦੀ ਗੱਭਣ ਮੈਂ ਭਾਣਾ ਵੀ ਮਿਲੂ, ਮੂਹਰੇ ਰੁੱਤ ਚ ਨਹੀਂ ਆਉਂਦੀ ਇਹ, ਮੂਹਰੇ ਦੋਨੇ ਮਈਆਂ ਰੁੱਤ ਚ ਆਉਣਗੀਆਂ।
ਹਾਂਜੀ, ਠੀਕ ਆ ਗੱਲ। ਹਾਂ, ਦੋਨੇ ਚੰਗੀ ਰੁੱਤ ਚ ਸੂਣਗੀਆਂ ਤੇ ਮੇਨ ਗੱਲ ਆ ਬਾਈ ਜਿਹੜੀ ਦੁੱਧ ਵੀ ਪਿਆਉਣਗੀਆਂ ਇਹ।
ਹਾਂ, ਇੱਕ ਮੈਂ ਫ੍ਰੀ ਰਹਿ ਜੂ ਬਾਈ ਵਿੱਚ ਆ ਕੱਟੇ ਕੁੱਟੇ ਵੇਚ ਕੇ, ਇੱਕ ਮੈਂ ਫ੍ਰੀ ਰਹਿ ਜੂ ਅਗਲੇ ਨੂੰ, ਨਾਲ ਬੱਚੇ ਵੀ ਆ ਗਏ ਬਾਈ।
ਹਾਂ, ਨਾਲ ਬੱਚੇ ਵੀ ਆ ਗਏ। ਮੇਨ ਗੱਲ ਆ ਵੀ ਤੋਕੜ ਗੱਬਣ ਨਾਲ ਸੱਜਣੋਂ ਬੱਚੇ ਥੋੜੇ ਜਿਹੇ ਘੱਟ ਹੁੰਦੇ ਨੇ ਹਨਾ।
ਹਾਂ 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 ਬਾਈ,
ਹਾਂ, ਬੱਚੇ ਘੱਟ ਹੁੰਦੇ ਨੇ, ਪਰ ਮਗਰ ਇਹਨਾਂ ਦੇ ਬੱਚੇ ਵੀ ਨੇ, ਉਹ ਬੱਚੇ ਵਾਲੀ ਇਨਕਮ ਵੀ ਤੁਸੀਂ ਐਡ ਕਰ ਲਿਓ।
ਹਾਂ
ਤੇ ਬਾਕੀ ਸਵਾ ਲੱਖ ਰੁਪਏ ਦਾ ਜੋੜਾ ਬਾਈ ਕਹਿੰਦਾ ਜੈਸ ਨੋ ਹੀ ਆ। ਜੇ ਇਕੱਠਾ ਲੈ ਜਾਣਾ ਕਿਸੇ ਨੇ, ਕੱਲੀ ਕੱਲੀ ਲੈ ਜਾਣੀ ਆ ਤਾਂ ਕੱਲੀ ਕੱਲੀ ਦਾ ਪੈਂਹਠ ਪੈਂਹਠ ਹਜ਼ਾਰ ਆ, ਉਹਦੇ ਚੋਂ ਛੋਟ ਛੱਪੀ ਹੋਊਗੀ।
ਹਾਂ, ਉਹ ਚ ਛੋੜ ਛੱਪਾ ਹੀ ਕਰਾਂਗੇ ਬਾਈ, ਕਿਉਂ ਆਪ ਨੂੰ ਵੀ ਯਾਰ ਹੁਣ ਪਸ਼ੂ ਸਾਫ਼ ਮਿਲਦਾ ਨਹੀਂਗਾ।
ਠੀਕ ਹੈ ਗੱਲ।
ਹੈ ਨੰਬਰ ਬਾਹਠ ਤਿੰਨ ਚੁਰਾਨਵੇਂ ਬਾਈ, ਚੁਹੱਤਰ ਨੌ ਸੌ ਪਚਾਨਵੇਂ ਬਾਈ।
ਨੰਬਰ ਬੋਲ ਦਿਓ ਬਾਈ ਆਪਣਾ। ਹਾਂਜੀ, ਐਡਰੈਸ ਦੱਸ ਦਿਓ ਇੱਕ ਵਾਰੀ।
ਐਡਰੈਸ ਪਿੰਡ ਜੋਧਪੁਰ ਪਾਖਰ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਮੰਡੀ ਹੈ ਬਾਈ, ਜਿੱਥੇ ਵੀਹ ਵੀਹ ਵਾਲੀ ਮੰਡੀ ਲੱਗਦੀ ਆਪਣੇ।
ਹਾਂਜੀ, ਅੱਜ ਜਿੱਥੇ ਵੀਹ ਤਰੀਕ ਦੀ ਮੰਡੀ ਲੱਗ ਰਹੀ ਆ, ਮੌੜ ਮੰਡੀ ਤਕਰੀਬਨ ਸਾਰੇ ਜਾਣਦੇ ਨੇ।
ਹਾਂ ਮੰਡੀ ਲੱਗਦੀ, ਹਾਂ ਹਾਂ ਬਾਈ ਹਾਂ।
ਆ ਮੌੜ ਮੰਡੀ ਤੋਂ ਕਿੰਨੀ ਕੁ ਦੂਰ ਆ, ਕਿਹੜੇ ਰੋਡ ਤੇ ਆ?
ਮੌੜ ਮੰਡੀ ਤੋਂ ਆਪਣਾ ਅੱਠ ਕਿਲੋਮੀਟਰ ਸਾਈਡ ਤੇ ਰਹਿ ਗਿਆ ਪਿੰਡ ਬਾਈ।
ਅੱਛਾ ਜੀ, ਆ ਨੇੜੇ ਤੇੜੇ ਆਪਣੇ ਕਿਹੜੇ ਕਿਹੜੇ ਪਿੰਡ ਆ ਗਏ?
ਹਾਂ ਹਾਂ, ਤਲਵੰ ਤਲਵੰਡੀ ਸਾਬੋ ਤੋਂ ਆਪਣਾ ਪਿੰਡ ਦਸ ਕਿਲੋਮੀਟਰ ਆ, ਮੌੜ ਤੋਂ ਅੱਠ ਕਿਲੋਮੀਟਰ ਆ, ਨੇੜੇ ਆਪਣੇ ਜਾਂ ਬਠਿੰਡੇ ਤੋਂ ਤੀਹ ਕਿਲੋਮੀਟਰ ਆ ਬਾਈ।
ਬਠਿੰਡੇ ਤੋਂ ਕਿੰਨਾ ਰਹੇਗਾ ਆਪਣਾ? ਅੱਛਾ, ਬਠਿੰਡੇ ਤੋਂ ਤੀਹ ਕਿਲੋਮੀਟਰ ਹੈ।
ਹਾਂ ਹਾਂ ਬਾਈ ਹਾਂ।
ਲੈ ਸੱਜਣੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਈਆਂ ਨੇ ਦੋ ਤੋਕੜ ਗੱਬਣ ਝੋਟੀਆਂ ਦਿਖਾਈਆਂ ਨੇ ਦਿਖਾਈਆਂ ਨੇ ਪਿੰਡ ਜੋਧਪੁਰ ਪਾਖਰ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਬਠਿੰਡਾ। ਇਹਨਾਂ ਦੋਹਾਂ 'ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।